ਤੇ ਮੈਂ ਕਹਿੰਦਾ ਪੂਰੇ ਹਿੰਦੁਸਤਾਨ ਕੀ, ਪੂਰੇ ਤੁਹਾਡੇ ਕੈਨੇਡਾ ਦੇ ਕਿਸੇ ਨੂੰ ਸ਼ੂਗਰ ਦੀ ਗੋਲੀ ਖਾਣ ਦੀ ਲੋੜ ਹੀ ਹੈ ਨਹੀਂ। ਬੀਪੀ ਦੀ ਗੋਲੀ ਸੱਤ ਦਸ ਦਿਨਾਂ ਛੱਡਣੀ ਪੈ ਜਾਊਗੀ ਤੁਹਾਨੂੰ।
ਇਹ ਤਾਂ ਜ਼ਰੂਰ ਬਰੀਫਲੀ ਦੱਸ ਦਿਓ ਜੀ।
ਸਵੇਰੇ ਉੱਠਦੇ ਹੀ ਖਾਲੀ ਪੇਟ, ਬਿਨਾਂ ਕੁੱਲਾ, ਬਿਨਾਂ ਬੁਰਸ਼ ਕਰੇ, ਇੱਕ ਕੱਪ ਗਰਮ ਗਰਮ ਪਾਣੀ ਉਕੜੂ ਬਹਿ ਕੇ, ਮਤਲਬ ਥੱਲੇ ਬਹਿ ਕੇ, ਇੰਡੀਅਨ ਟਾਇਲਟ ਥੱਲੇ ਬਹਿ ਕੇ ਪੀਣਾ ਹੈ। ਪਹਿਲਾ ਕੰਮ।
ਪੈਰਾਂ ਭਾਰ ਬਹਿ ਕੇ।
ਪੈਰਾਂ ਭਾਰ ਬਹਿ ਕੇ। ਹੁਣ ਆ ਗਿਆ ਨਾਸ਼ਤੇ ਦਾ ਟਾਈਮ। ਨਾਸ਼ਤੇ ਵਿੱਚ ਜਿੰਨਾ ਤੁਹਾਡਾ ਵਜਨ ਹੈ, ਵਜਨ ਗੁਣਾ ਦਸ ਗ੍ਰਾਮ। ਜਿਵੇਂ ਤੁਸੀਂ ਸੱਤਰ ਕਿਲੋ ਦੇ ਹੋ ਤੇ ਸੱਤ ਸੌ ਗ੍ਰਾਮ ਪਹਿਲੇ ਫਰੂਟ ਖਾਣੇ ਆ।
ਅੱਛਾ।
ਉਸ ਤੋਂ ਬਾਅਦ ਜੋ ਦਿਲ ਕਰੇ ਖਾਓ, ਖਿਚੜੀ, ਦਲੀਆ, ਇਡਲੀ, ਢੋਕਲਾ, ਪਰੌਂਠਾ, ਪੂੜੀ, ਪਕੌੜਾ, ਟ- ਟਿੱਕੀ, ਸਮੋਸਾ, ਜੋ ਖਾਣਾ ਖਾਓ, ਲੇਕਿਨ ਪਹਿਲਾਂ ਜਿੰਨਾ ਵਜਨ ਗੁਣਾ ਦਸ ਗ੍ਰਾਮ ਫਰੂਟ ਖਾ ਲਓ ਪਹਿਲਾਂ। ਇਹ ਜਿਹੜੇ ਸੀਜ਼ਨ ਦੇ ਹੋਣ।
ਕਿਹੜੇ ਫਰੂਟ? ਅੱਛਾ।
ਜਿਹੜੇ ਸਸਤੇ ਮਿਲਦੇ ਹੋਣ ਬਾਜ਼ਾਰ ਵਿੱਚ। ਅੱਛਾ, ਫਰੂਟ ਤੇ ਖਾਣੇ ਦੇ ਵਿੱਚ ਗੈਪ ਨਹੀਂ ਹੋਣਾ ਚਾਹੀਦਾ। ਹੁਣੇ ਫਰੂਟ ਖਤਮ, ਹੁਣੇ ਖਾਣਾ ਖਾਣਾ ਹੈ ਨਾਲ ਦੀ ਨਾਲ ਹੀ। ਫਿਰ ਆ ਜਾਓ ਲੰਚ ਤੇ ਡਿਨਰ ਤੇ। ਲੰਚ ਤੇ ਡਿਨਰ ਵਿੱਚ ਜਿੰਨਾ ਤੁਹਾਡਾ ਵਜਨ ਗੁਣਾ ਪੰਜ, ਨਾਸ਼ਤੇ ਵਜਨ ਗੁਣਾ ਦਸ, ਲੰਚ ਤੇ ਡਿਨਰ ਵਜਨ ਗੁਣਾ ਪੰਜ। ਪਹਿਲਾਂ ਸਲਾਦ ਖਾਣੀ ਹੈ, ਖੀਰਾ, ਟਮਾਟਰ।
ਜੇ ਸੱਤਰ ਕਿਲੋ ਦੇ ਹੋ?
ਸੱਤਰ ਕਿਲੋ ਦਾ ਸਾਢੇ ਤਿੰਨ ਸੌ ਗ੍ਰਾਮ, ਸੱਠ ਦੇ ਉਹ ਤੇ ਤਿੰਨ ਸੌ ਗ੍ਰਾਮ, ਪੰਜਾਹ ਦੇ ਉਹਦਾ ਢਾਈ ਸੌ ਗ੍ਰਾਮ। ਪਹਿਲਾਂ ਸਲਾਦ ਖਾਣੀ ਹੈ, ਉੱਪਰ ਤੋਂ ਰੋਟੀ, ਚਾਵਲ, ਦਲੀਆ, ਜੋ ਖਾਣਾ ਖਾਓ। ਤੁਸੀਂ ਸਿਰਫ ਇਹ ਕਰਨਾ ਸ਼ੁਰੂ ਕਰ ਦਿਓ। ਇੱਕ ਖਾਣਾ ਖਾਣ ਦੇ ਨਾਲ ਪਾਣੀ ਨਹੀਂ ਪੀਣਾ, ਅੱਧਾ ਘੰਟਾ ਪਹਿਲਾਂ ਜਾਂ ਅੱਧਾ ਘੰਟਾ ਬਾਅਦ। ਤੁਹਾਨੂੰ ਸੌ ਵਿੱਚੋਂ ਨੱਬੇ ਲੋਕਾਂ ਦੀ ਹਫਤੇ ਦਸ ਦਿਨਾਂ ਸ਼ੂਗਰ ਨਾਰਮਲ ਆਣੀ ਸ਼ੁਰੂ ਹੋ ਜਾਏਗੀ।